ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਦੇ ਵਾਸਤੇ ਲੈ ਕੇ ਆਏ ਹਾਂ ਆਂਵਲੇ ਦੀ ਚਟਨੀ, ਖੱਟੀ ਮਿੱਠੀ ਸਵਾਦਿਸ਼ਟ ਚਟਨੀ ਤੜਕਾ ਲਗਾ ਕੇ। ਇਹ ਚਟਨੀ ਕਦੇ ਵੀ ਖਰਾਬ ਨਹੀਂ ਹੁੰਦੀ। ਜਿਸ ਤਰੀਕੇ ਨਾਲ ਮੈਂ ਬਣਾਈ ਹੈ ਚਟਨੀ, ਬਹੁਤ ਸਵਾਦ ਬਣਦੀ ਹੈ ਆਂਵਲੇ ਦੀ। ਆਂਵਲਾ ਸਾਡੀ ਸਿਹਤ ਵਾਸਤੇ ਬੜਾ ਹੀ ਗੁਣਕਾਰੀ ਫਲ ਹੁੰਦਾ ਹੈ। ਇਹਦੇ ਖਾਣ ਨਾਲ ਸਾਡੇ ਅੱਖਾਂ ਦੀ ਰੋਸ਼ਨੀ ਵੱਧਦੀ ਹੈ, ਲੀਵਰ ਦੀ ਸਮੱਸਿਆ ਦੂਰ ਹੁੰਦੀ ਹੈ, ਭੁੱਖ ਜ਼ਿਆਦਾ ਵੱਧਦੀ ਹੈ, ਉਹ ਵਾਲ ਝੜਨੋਂ ਬੰਦ ਹੋ ਜਾਂਦੇ ਹਨ। ਪਹਿਲਾਂ ਆਪਾਂ ਜਿਹੜੇ ਆਂਵਲੇ ਹਨ, ਇਹ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ ਤਾਂ ਇਹਦੇ ਵਿੱਚ ਕੋਈ ਧੂੜ ਮਿੱਟੀ ਹੋਵੇ, ਉਹ ਸਾਫ਼ ਹੋ ਜਾਵੇ। ਤੜਕਾ ਲਗਾ ਕੇ ਅੱਜ ਬਣਾਵਾਂਗੇ ਚਟਨੀ ਆਂਵਲੇ ਦੀ। ਇਹ ਚਟਨੀ ਕਦੇ ਵੀ ਖਰਾਬ ਨਹੀਂ ਹੁੰਦੀ। ਤੁਸੀਂ ਮੇਰੀ ਵੀਡੀਓ ਨੂੰ ਦੇਖਣਾ ਅੰਤ ਤੱਕ, ਤਾਂ ਜੋ ਆਪ ਜੀ ਨੂੰ ਇਹ ਵਿਧੀ ਪਤਾ ਚੱਲ ਜਾਵੇ ਜਿਹੜੇ ਆਂਵਲਾ ਹੈ, ਚਟਨੀ ਬਣਾਉਣੀ ਕਿੱਦਾਂ ਹੈ। ਚਟਪਟੀ ਖੱਟੀ ਮਿੱਠੀ ਚਟਨੀ ਆਂਵਲੇ ਦੀ, ਜੋ ਕਿ ਕਦੇ ਵੀ ਖਰਾਬ ਨਹੀਂ ਹੁੰਦੀ। ਤੜਕਾ ਲਗਾ ਕੇ ਚਟਨੀ ਬਣਾਵਾਂਗੇ ਅੱਜ। ਅਸੀਂ ਆਂਵਲੇ ਵਾਸ਼ ਕਰ ਲਏ ਹਨ ਅਤੇ ਗੈਸ ਕਰਤੀ ਆਪਾਂ ਨੇ ਹੁਣ ਔਨ। ਅਸੀਂ ਬਣਾਵਾਂਗੇ ਕੁੱਕਰ 'ਤੇ ਬਣਾਵਾਂਗੇ ਆਂਵਲੇ। ਪਹਿਲਾਂ ਆਪਾਂ ਆਂਵਲੇ ਆਪਾਂ ਉਬਾਲਣੇ ਹਨ। ਅਗਰ ਅਸੀਂ ਕੜਾਹੀ ਵਿੱਚ ਆਂਵਲੇ ਉਬਾਲਾਂਗੇ, ਟਾਈਮ ਲੱਗਦਾ ਹੈ। ਕੁੱਕਰ ਵਿੱਚ ਆਪਾਂ ਨੇ ਆਂਵਲੇ ਉਬਾਲਣੇ ਹਨ। ਇੱਕ ਸੀਟੀ ਵਜਾਉਣੀ ਆਪਾਂ ਕੁੱਕਰ ਦੀ ਆਪਾਂ ਨੇ। ਇੱਕ ਸੀਟੀ ਨਾਲ ਹੀ ਸਾਡੇ ਆਂਵਲੇ ਚੰਗੀ ਤਰ੍ਹਾਂ ਗਲ ਜਾਣੇ ਹਨ। ਜਿਹੜੇ ਆਪਾਂ ਆਂਵਲੇ ਹਨ, ਦੋ ਕਿਲੋ ਲਏ ਸਨ, ਦੋ ਕਿਲੋ ਆਪਾਂ ਆਂਵਲੇ ਲੈ ਕੇ ਆਏ ਬਾਜ਼ਾਰੋਂ। ਅੱਜ ਕੱਲ੍ਹ ਸਿਆਲ ਦਾ ਮੌਸਮ ਹੈ ਅਤੇ ਆਂਵਲਾ ਮੰਡੀ ਵਿੱਚੋਂ ਆਰਾਮ ਨਾਲ ਮਿਲ ਜਾਂਦਾ ਹੈ। ਇੱਕ ਨਮਕ ਪਾਇਆ ਆਪਾਂ ਨੇ ਵਿੱਚ ਚਮਚਾ ਦੇ ਵਿੱਚ। ਨਮਕ ਸਿਰਫ ਇਸ ਵਾਸਤੇ ਪਾਇਆ ਤਾਂ ਜੋ ਉਹਦਾ ਜਿਹੜਾ ਕੌੜਾਪਣ ਹੁੰਦਾ, ਕੜਤਣ ਹੁੰਦੀ ਹੈ, ਉਹ ਖਤਮ ਹੋ ਜਾਵੇ ਆਂਵਲੇ ਦੀ। ਇੱਕ ਸੀਟੀ ਵਜਾਣੀ ਆਪਾਂ ਨੇ, ਸਿਰਫ ਦੋ ਸੀਟੀ ਨਹੀਂ ਵਜਾਣੀ ਆ, ਜ਼ਿਆਦਾ ਗਲ ਜਾਣਗੇ। ਇੱਕ ਸੀਟੀ ਬਹੁਤ ਹੈ ਇਹਦੀ ਵਜਾਉਣ ਵਿੱਚ। ਜਿੱਦਾਂ ਇੱਕ ਸੀਟੀ ਵੱਜੇਗੀ, ਆਪਾਂ ਨੇ ਫਿਰ ਗੈਸ ਬੰਦ ਕਰ ਦੇਣੀ ਹੈ। ਜਿਵੇਂ ਸੀਟੀ ਇੱਕ ਆ ਗਈ ਆਪਣੀ, ਆਪਾਂ ਨੇ ਕੁੱਕਰ ਹੁਣ ਬੰਦ ਕਰ ਦੇਣਾ ਹੈ। ਕੁੱਕਰ ਬੰਦ ਕਰਨ ਤੋਂ ਬਾਅਦ ਜਿਹੜੇ ਆਂਵਲੇ ਹਨ, ਆਪਣੇ ਵਿੱਚੋਂ ਕੱਢ ਲੈਣੇ ਹਨ ਅਲੱਗ ਭਾਂਡੇ ਵਿੱਚ। ਬੜਾ ਹੀ ਵਧੀਆ ਤਰੀਕਾ ਆਂਵਲੇ ਚਟਨੀ ਬਣਾਉਣ ਦਾ, ਖੱਟੀ ਮਿੱਠੀ। ਆਪਾਂ ਹੁਣ ਜੋ ਕੁੱਕਰ ਤੋਂ ਆਪਣੇ ਸਾਡੇ ਆਂਵਲੇ ਜਿਹੜੇ ਹਨ, ਉਬਲ ਚੁੱਕੇ ਹਨ, ਫਟ ਵੀ ਗਏ ਹਨ। ਇਸ ਵੇਲੇ ਵੇਖ ਸਕਦੇ ਹਾਂ ਫਟ ਰਹੇ ਹਨ। ਇਹਨਾਂ ਆਪਾਂ ਹੁਣ ਅਲੱਗ ਬਰਤਨ ਦੇ ਛਾਣ ਲਵਾਂਗੇ, ਪਾਣੀ ਕੱਢ ਲਵਾਂਗੇ ਅਲੱਗ।
ਚਟਨੀ ਆਂਵਲੇ ਬਣਾਉਣ ਦਾ ਬੜਾ ਵੀ ਵਧੀਆ ਆਸਾਨ ਤਰੀਕਾ ਹੈ। ਜਿਵੇਂ ਗਾਹਾਂ ਗਰਮੀਆਂ ਆਉਣੀਆਂ ਹਨ, ਆਪਾਂ ਇਹਨੂੰ ਸਟੋਰ ਕਰਕੇ ਰੱਖ ਲਈਏ ਅਤੇ ਗਰਮੀਆਂ ਦੇ ਵਿੱਚ ਆਪਾਂ ਰੋਟੀ ਨਾਲ ਖਾ ਸਕਦੇ ਹਾਂ। ਉਹ ਗਰਮੀਆਂ 'ਚ ਕਈ ਵਾਰੀ ਭੁੱਖ ਨਹੀਂ ਲੱਗਦੀ ਹੈ ਤਾਂ ਆਪਾਂ ਚਟਨੀ ਨਾਲ, ਆਂਵਲੇ ਚਟਨੀ ਨਾਲ ਰੋਟੀ ਖਾ ਸਕਦੇ ਹਾਂ। ਜਦ ਤੱਕ ਸਾਡੇ ਆਂਵਲੇ ਠੰਡੇ ਹੁੰਦੇ ਹਨ, ਉਸ ਤੋਂ ਬਾਅਦ ਪਹਿਲਾਂ ਅਸੀਂ ਕੀ ਕਰ ਲੈਣਾ ਹੈ, ਗੁੜ ਅਸੀਂ ਵਿੱਚ ਪਾਉਣਾ। ਇਹਦੇ ਵਿੱਚ ਗੁੜ ਪਾਉਣਾ ਆਪਾਂ ਸਵਾਦ ਅਨੁਸਾਰ। ਦੋ ਕਿਲੋ ਆਂਵਲੇ ਸੀਗੇ ਅਤੇ ਮੈਂ ਲਗਭਗ ਕਿਲੋ ਡੇਢ ਡੇਢ ਕਿਲੋ ਗੁੜ ਪਾਇਆ ਆਪਾਂ ਨੇ। ਇੱਦਾਂ ਆਪਾਂ ਗੁੜ ਨੂੰ ਪਹਿਲਾਂ ਬਰੀਕ ਬਰੀਕ ਕੁੱਟ ਲਵਾਂਗੇ ਕਿ ਸਾਫ਼ ਕੱਪੜੇ 'ਚ ਰੱਖ ਕੇ, ਤਾਂ ਜੋ ਜਲਦੀ ਗੁੜ ਆਂਵਲੇ ਵਿੱਚ ਘੁਲ ਜਾਵੇ। ਅਸੀਂ ਗੁੜ ਕੁੱਟ ਕੇ ਰੱਖ ਲਿਆ। ਹੁਣ ਹੁਣ ਕੀ ਕਰਨਾ, ਜਿਹੜੇ ਸਾਡੇ ਆਂਵਲੇ ਸੀਗੇ ਉਬਲੇ ਹੋਏ, ਵਿੱਚੋਂ ਗਿਟਕਾਂ ਕੱਢ ਲਾਂਗੇ। ਵਿੱਚੋਂ ਗਿਟਕ ਹੈਗੀ, ਗੁਠਲੀ ਕਹਿੰਦੇ ਆਪਾਂ, ਗਿਟਕ ਜਾਂ ਗੁਠਲੀ ਕਹਿੰਦੇ ਆਪਾਂ, ਸਾਰੀ ਬਾਹਰ ਕੱਢ ਲਾਂਗੇ ਵਿੱਚੋਂ ਇਸ ਤਰੀਕੇ ਨਾਲ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਆਂਵਲੇ ਚਟਨੀ ਬਣਾਉਣ ਦਾ ਬੜਾ ਹੀ ਵਧੀਆ ਆਸਾਨ ਤਰੀਕਾ ਘਰ ਦੇ ਵਿੱਚ, ਉਹ ਸ਼ੁੱਧ ਬਣਦੀ ਹੈ ਚਟਨੀ ਆਂਵਲੇ ਦੀ, ਉਹ ਬੜੀ ਸਵਾਦ ਬਣਦੀ ਹੈ। ਜੇ ਤੁਸੀਂ ਮੇਰੇ ਤਰੀਕੇ ਦੇ ਨਾਲ ਬਣਾਉਣੀ ਹੈ। ਸਾਰੇ ਆਂਵਲੇ ਆਂਵਲੇ ਵਿੱਚੋਂ ਗੁਠਲੀ ਕੱਢ ਲਈ। ਕੀ ਕਰਾਂਗੇ ਤੇ ਫੇਰ ਆਵਾਂਗੇ ਇਸ ਤਰੀਕੇ ਨਾਲ ਇਹਨੂੰ ਕਿਸੇ ਕੜਛੀ ਦੀ ਸਹਾਇਤਾ ਸਹਾਇਤਾ ਨਾਲ ਜਾਂ ਮਧਾਣੀ ਲੈ ਕੇ ਇੱਦਾਂ ਨੂੰ ਫੇਹ ਲਓ, ਜਿੱਦਾਂ ਨੂੰ ਬਰੀਕ ਕਰ ਲਓ ਉਹਨਾਂ ਨੂੰ ਸਾਰੇ ਬਣਾ ਲਓ, ਪੇਸਟ ਜਿਹੀ ਬਣਾ ਲਓ ਇਹਦੀ। ਜਿਵੇਂ ਆਪਣਾ ਆਟਾ ਗੁੰਨਦੇ, ਇਸ ਤਰ੍ਹਾਂ ਬਰੀਕ ਕਰ ਲਓ। ਹੱਥ ਨਾਲ ਵੀ ਆਪਾਂ ਇਹਨੂੰ ਬਰੀਕ ਕਰ ਸਕਦੇ ਹਾਂ, ਪਰੰਤੂ ਹੱਥ ਆਪਣੇ ਸਾਫ਼ ਹੋਣੇ ਚਾਹੀਦੇ ਹਨ, ਇਹੋ ਜਿਹੀ ਕੋਈ ਗੱਲ ਨਹੀਂ। ਚਟਨੀ ਬਣਾਉਣ ਦਾ ਆਂਵਲੇ ਦਾ ਬੜਾ ਹੀ ਆਸਾਨ ਤਰੀਕਾ। ਸਾਰੇ ਸਾਡੇ ਜੋ ਆਂਵਲੇ ਸੀਗੇ, ਅਸੀਂ ਇਹਨਾਂ ਨੂੰ ਫੇਹ ਲਿਆ ਹੈ, ਪੇਸਟ ਕਰ ਲਈ ਇਹਦੀ, ਜਿੱਦਾਂ ਆਟਾ ਗੁੰਨਦੇ ਹਾਂ ਇਸ ਤਰੀਕੇ ਨਾਲ ਬਣ ਚੁੱਕੇ ਹਨ। ਸਾਡਾ ਅਗਲਾ ਪ੍ਰੋਸੈਸ ਕੀ ਹੈ? ਹੁਣ ਤੜਕਾ ਲਗਾਉਣਾ ਆਪਾਂ ਨੇ ਇਹਨੂੰ। ਤੇ ਅਸੀਂ ਕੜਾਹੀ ਧਰਤੀ ਉੱਪਰ ਵੀ ਸਰ੍ਹੋਂ ਦਾ ਤੇਲ ਪਾਇਆ ਆਪਾਂ ਨੇ ਥੋੜ੍ਹਾ ਜਿਹਾ ਤੜਕਾ ਲਗਾਉਣ ਵਾਸਤੇ। ਅਤੇ ਜਿਵੇਂ ਹੀ ਤ- ਤੇਲ ਗਰਮ ਹੋ ਜਾਵੇਗਾ ਚੰਗੀ ਚੰਗੀ ਤਰ੍ਹਾਂ ਨਾਲ, ਆਪਾਂ ਇਹ ਵਿੱਚ ਜਿਹੜੇ ਸਾਡੇ ਆਂਵਲੇ ਹਨ ਪੇਸਟ ਕੀਤੀ ਹੋਈ ਵਿੱਚ ਪਾ ਦੇਵਾਂਗੇ। ਸਾਡਾ ਹੁਣ ਸਰ੍ਹੋਂ ਦਾ ਤੇਲ ਗਰਮ ਹੋ ਚੁੱਕਾ ਹੈ। ਇਹ ਵਿੱਚ ਆਪਾਂ ਨੇ ਸਾਰੇ ਜਿਹੜੇ ਆਂਵਲੇ ਦੀ ਪੇਸਟ ਸੀਗੇ ਨਾ, ਕਿ ਆਪਣੇ ਪੀਸੇ ਹੋਏ ਆਂਵਲੇ ਸਾਰੇ ਪਾਤੇ ਵਿੱਚ। ਸਾਰੇ ਆਂਵਲੇ ਦੀ ਪੇਸਟ ਆਪਾਂ ਇਹਦੇ ਤੇਲ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਜਿਹਨੇ ਭੁੰਨ ਲਵਾਂਗੇ। ਇਸ ਤਰੀਕੇ ਨਾਲ ਤੁਸੀਂ ਚਟਨੀ ਬਣਾਵੋਗੇ ਆਂਵਲੇ ਦੀ, ਇਹ ਕਦੇ ਵੀ ਖਰਾਬ ਨਹੀਂ ਹੁੰਦੀ। ਇਸ ਤਰੀਕੇ ਨਾਲ ਬੜੇ ਵਧੀਆ ਤਰੀਕਾ ਚਟਨੀ ਬਣਾ ਕੇ ਰੱਖ ਲਓ ਆਪਣੇ ਆਂਵਲੇ ਦੇ ਆਪਣੇ ਘਰ ਔਰ ਸਾਲੋਂ ਸਾਲ ਖਾਓ, ਕਦੇ ਵੀ ਇਹ ਚਟਨੀ ਖਰਾਬ ਨਹੀਂ ਹੋਣੀ ਤੁਹਾਡੀ, ਕਿਉਂਕਿ ਆਂਵਲਾ ਵੈਸੇ ਵੀ ਬਹੁਤ ਹੀ ਗੁਣਕਾਰੀ ਹੁੰਦਾ ਹੈ।
ਸਾਡੀ ਸਿਹਤ ਵਾਸਤੇ ਕਾਫੀ ਗੁਣਕਾਰੀ ਹੈ। ਸਾਡੇ ਲੀਵਰ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ ਇਹ ਆਂਵਲਾ, ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ, ਵਾਲ ਝੜਨੋਂ ਬੰਦ ਹੋ ਜਾਂਦਾ ਹੋ ਜਾਂਦੇ ਹਨ, ਖੰਘ, ਰੇਸ਼ਾ ਸਭ ਨੂੰ ਇਹ ਦੂਰ ਕਰਦਾ ਇਹ ਆਂਵਲੇ ਦੀ ਚਟਨੀ ਜਾਂ ਆਂਵਲਾ ਆਪਾਂ ਖਾ ਸਕਦੇ ਹਾਂ। ਜੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ ਹੁਣ ਕੀ ਕਰਾਂਗੇ, ਇਹਦੇ ਵਿੱਚ ਆਪਾਂ ਜਿਹੜਾ ਗੁੜ ਕੀਤਾ ਸੀ ਬਰੀਕ ਕੁੱਟ ਕੇ, ਸਾਰਾ ਗੁੜ ਵਿੱਚ ਪਾ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਗੁੜ ਪਾ ਦਿੱਤਾ। ਹੋਰ ਆਪਾਂ ਇਹਦੇ ਵਿੱਚ ਕੀ ਪਾ ਸਕਦੇ ਹਾਂ? ਮਿਰਚਾਂ ਕਾਲੀਆਂ ਦਾ ਪਾਊਡਰ ਥੋੜ੍ਹਾ ਜਿਹਾ ਪਾ ਸਕਦੇ ਇਹਦੇ ਵਿੱਚ ਇਹਦੇ ਸਵਾਦ ਅਨੁਸਾਰ, ਅਤੇ ਦਾਲਚੀਨੀ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਸਕਦੇ ਹਾਂ। ਇੱਦਾਂ ਸਾਰਾ ਅਸੀਂ ਇਹਨੂੰ ਮਿਕਸ ਕਰ ਦੇਣਾ ਗੁੜ ਨੂੰ ਇਹਦੇ ਵਿੱਚ। ਤਾਂ ਆਪਾਂ ਹੁਣ ਇਹਨੂੰ ਹੋਰ ਪੱਕਾ ਪਕਾਵਾਂਗੇ, ਉਬਾਲਾਂਗੇ ਇਸ ਤਰੀਕੇ ਨਾਲ। ਜਿਵੇਂ ਇਹਦਾ ਰੰਗ ਬਦਲ ਜਾਵੇ ਗੁੜ ਦਾ, ਬਰਾਊਨ ਡਾਰਕ ਬਰਾਊਨ ਹੋ ਜਾਵੇ, ਤਾਂ ਮਤਲਬ ਕਿ ਸਾਡੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਆਂਵਲੇ ਚਟਨੀ ਬਣਾਉਣਾ ਬੜਾ ਹੀ ਸੌਖਾ ਤਰੀਕਾ ਘਰ ਦੇ ਵਿੱਚ, ਉਹ ਸਵਾਦਿਸ਼ਟ ਬਣਦੀ ਹੈ। ਗਰਮੀਆਂ ਦੇ ਵਿੱਚ ਆਪਾਂ ਨੂੰ ਰੋਟੀ ਦੇ ਨਾਲ ਅਲੱਗ ਖਾ ਸਕਦੇ ਹਾਂ। ਬਣਾ ਕੇ ਰੱਖ ਲਓ ਆਪਣੇ ਘਰ ਸਟੋਰ ਕਰਕੇ ਇਹਨੂੰ। ਸਾਡੀ ਚਟਨੀ ਬਣ ਕੇ ਤਿਆਰ ਹੋ ਗਈ ਹੈ, ਠੰਡੀ ਹੋ ਗਈ ਹੈ। ਠੰਡੀ ਹੋਣ 'ਤੇ ਆਪਾਂ ਕੀ ਕਰਨਾ, ਇਹਦੇ ਵਿੱਚ ਨਿੰਬੂ ਨਿਚੋੜ ਦੇਣਾ ਇੱਕ ਇੱਕ ਨਿੰਬੂ ਆਪਾਂ ਨੇ ਬਾਜ਼ਾਰੋਂ ਲਿਆ ਕੇ, ਇੱਕ ਜਾਂ ਦੋ ਨਿੰਬੂ ਇਹਦੇ ਵਿੱਚ ਨਿਚੋੜਨੇ ਹਨ, ਜਾਂ ਟਾਟਰੀ ਮਿਲ ਜਾਂਦੀ ਬਾਜ਼ਾਰੋਂ, ਨਿੰਬੂ ਨਹੀਂ ਮਿਲਦੇ ਤਾਂ ਆਪਾਂ ਟਾਟਰੀ ਲੈ ਜਾਂਦੇ ਪੰਸਾਰੀ ਦੁਕਾਨ ਤੋਂ, ਟਾਟਰੀ ਹੁੰਦੀ ਹੈ ਇੱਕ, ਨਿੰਬੂ ਦਾ ਸੱਤ ਜਿਹਨੂੰ ਕਹਿੰਦੇ ਆਪਾਂ, ਉਹ ਲਿਆ ਕੇ ਵਿੱਚ ਨਿਚੋੜ ਇਹਦੇ ਪਾ ਦਿਓ। ਇਸ ਕਰਕੇ ਪਾਇਆ ਨਿੰਬੂ ਦਾ ਸੱਤ ਜਾਂ ਨਿੰਬੂ ਪਾਇਆ ਇਹਦੇ ਵਿੱਚ ਪਾਇਆ ਨਿਚੋੜ ਕੇ, ਤਾਂ ਜੋ ਚਟਨੀ ਸਾਡੀ ਖਰਾਬ ਨਾ ਹੋਵੇ। ਆਪਾਂ ਨਿੰਬੂ ਨਿਚੋੜ ਤੱਕ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਨਿੰਬੂ ਨੂੰ ਵਿੱਚ ਇਹਦੇ, ਫਿਰ ਅਲੱਗ ਭਾਂਡੇ ਵਿੱਚ ਇਹਨੂੰ ਭਰ ਕੇ ਰੱਖ ਲਵਾਂਗੇ ਆਪਾਂ ਇਹਨੂੰ। ਸਾਡੀ ਆਂਵਲੇ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਵੇਲੇ ਆਪਾਂ ਇਹਨੂੰ ਡੱਬੇ 'ਚ ਪਾ ਕੇ ਰੱਖ ਲੈਣਾ ਸਟੋਰ ਕਰਕੇ। ਜਦੋਂ ਵੀ ਰੋਟੀ ਖਾਣੀ ਜਾਂ ਵੈਸੇ ਖਾਣਾ, ਇਹਨੂੰ ਖਾ ਸਕਦੇ ਹਾਂ ਆਪਾਂ। ਸਾਰੇ ਆਪਾਂ ਇਹ ਡੱਬੇ ਵਿੱਚ ਭਰ ਲਵਾਂਗੇ ਇਸ ਤਰੀਕੇ ਨਾਲ। ਇਹ ਚਟਨੀ ਕਦੇ ਵੀ ਖਰਾਬ ਨਹੀਂ ਹੁੰਦੀ ਆਂਵਲੇ ਦੀ। ਇਸ ਤਰੀਕੇ ਨਾਲ ਬਣਾਵਾਂਗੇ ਆਪਾਂ। ਇਸ ਤਰੀਕੇ ਨਾਲ ਡੱਬੇ ਦੇ ਵਿੱਚ ਇਹਨੂੰ ਭਰ ਕੇ ਰੱਖ ਲਓ ਚਟਨੀ ਨੂੰ, ਆਪਣੇ ਆਂਵਲੇ ਨੂੰ। ਜਦੋਂ ਵੀ ਆਪਾਂ ਨੇ ਰੋਟੀ ਖਾਣੀ ਹੈ, ਉਹਦੇ ਨਾਲ ਆਪਾਂ ਥੋੜ੍ਹੀ ਰੱਖ ਕੇ ਖਾ ਸਕਦੇ ਹਾਂ, ਕਿਉਂਕਿ ਇਹ ਬਹੁਤ ਸਵਾਦ ਬਣਦੀ ਹੈ ਅਤੇ ਭੁੱਖ ਵੀ ਵਧਾਉਂਦੀ ਹੈ ਆਪਣੀ। ਅਗਰ ਤੁਸੀਂ ਮੇਰੇ ਤਰੀਕੇ ਨਾਲ ਚਟਨੀ ਬਣਾਵੋਗੇ, ਜੋ ਵੀ ਚਟਨੀ ਤੁਹਾਡੀ ਇਹ ਖਾਏਗਾ, ਸਾਰੇ ਤੁਹਾਡੀ ਤਾਰੀਫਾਂ ਕਰਨਗੇ, ਤੁਸੀਂ ਚਟਨੀ ਬਣਾਈ ਕਿੱਦਾਂ ਹੈ ਅਤੇ ਹੈ ਕਾਹਦੀ ਹੈ। ਚਟਨੀ ਸਾਡੀ ਬਣ ਕੇ ਤਿਆਰ, ਅਸੀਂ ਸਾਰੀ ਡੱਬੇ 'ਚ ਭਰ ਕੇ ਰੱਖ ਲਈ। ਇਸ ਤਰੀਕੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਆਂਵਲੇ ਦੀ ਸਵਾਦ ਚਟਨੀ ਬਣਾ ਸਕਦੇ ਹਾਂ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।